ਮੰਮੀ ਜੀ।
ਹਾਂ।
ਆ ਬੂਹਾ ਖੋਲਿਓ।
ਆ ਗਈ। ਮੇਰੀ ਗੱਲ ਸੁਣ, ਚੱਲਿਆ ਵਾਂ ਸ਼ਰਨ ਦੇ ਪਿੰਡ?
ਹਾਂਜੀ।
ਅੱਛਾ ਅੱਛਾ, ਧਿਆਨ ਨਾਲ ਜਾਈਂ ਫਿਰ, ਚੰਗਾ।
ਹਾਂਜੀ ਹਾਂਜੀ, ਕੋਈ ਨਹੀਂ।
ਤੇ ਲੈ ਆਵੀਂ ਸ਼ਰਨ ਨੂੰ ਨਾਲ ਹੁਣ।
ਆਹੋ, ਆ ਜਾਣਾ ਟਾਈਮ ਨਾਲ ਹੀ।
ਆਹੋ, ਟਾਈਮ ਨਾਲ ਆ ਜੀਂ। ਚੱਲ ਘਰ ਆਵੇ, ਕੰਮ ਤੇ ਸਾਰੇ ਕਰੇ ਆਣ ਕੇ। ਦੂਜੀ ਤੇ ਮਹਾਰਾਣੀ ਨੂੰ ਪਤਾ ਹੀ ਕੋਈ ਨਹੀਂਗਾ ਵੀ ਕੋਈ ਕੰਮ ਧੰਦਾ ਕਰਨਾ ਵਾ। ਨਾਲੇ ਕੁੜੀ ਦੇ ਹੱਥੀਂ ਪੈ ਗਈ ਆ ਤੇ ਨਾਲੇ ਆਰਾਮ ਨਾਲ ਮੰਜਾ ਮੱਲ ਲਿਆ ਵਾ। ਇਹਦੇ ਵਾਸਤੇ ਤੇ ਵਧੀਆ ਵਧੀਆ ਸਾਰਾ ਕੁਛ।
ਜੀਵਨ, ਕੁੜੀ ਆਈ ਆ ਤੇ ਮਿਲਣ ਨਹੀਂ ਆਈ?
ਮਿਲਣਾ ਮੁਲਣਾ ਕੀ ਸੀ ਤਾਈ ਜੀ, ਵਿਚਾਰੀ ਝਾੜੂ ਲਾਉਣ ਡਈ ਸੀਗੀ।
ਅੱਛਾ।
ਜਿੱਦਣ ਮੀਂਹ ਨਹੀਂ ਵਰਿਆ।
ਆਹੋ।
ਤੇ ਡਹਿ ਪਈ ਵੀ ਚੱਲ ਮੈਂ ਸਫਾਈ ਕਰ ਦਿੰਨੀ ਆ।
ਆਹੋ।
ਤੇ ਤਿਲਕ ਗਈ, ਡਿੱਗ ਪਈ ਤੇ ਸੱਟ ਲੱਗ ਗਈ ਏ ਚੂਲੇ ਤੇ।
ਓ ਹਾਏ, ਕਿੰਨੀ ਕੁ?
ਲੱਗੀ ਤੇ ਥੋੜੀ ਆ, ਪਰ ਇਹ ਵੀ ਤੁਰਿਆ ਤਰਿਆ ਨਹੀਂ ਜਾਂਦਾ ਵਿਚਾਰੀ ਕੋ, ਤੇ ਮੈਂ ਉਹਨੂੰ ਹੁਣ ਬੈੱਡ ਤੇ ਰੱਖਣੀ, ਮੈਂ ਕਿਹਾ ਤੂੰ ਰੈਸਟ ਕਰ, ਤੇਰੀ ਸੱਸ ਕੀ ਆਖੂਗੀ ਵੀ ਗਈ ਸੀ ਤੇ ਸੱਟ ਲਵਾ ਕੇ ਆ ਗਈ ਆ।
ਆ, ਇਹ ਤੇ ਭਈ ਹੁੰਦਾ ਵਾ।
ਆਹੋ।
ਆਖਣਾ ਤੇ ਆਖਣਾ, ਖਰੇ ਉੱਥੇ ਕੀ ਕਰਾਉਂਦੇ ਰਹੇ ਨੇ ਇਹਦੇ ਕੋਲ।
ਉਹੋ ਤੇ ਗੱਲ ਵਾ। ਮੈਂ ਹੁਣ ਤੂੰ ਆਰਾਮ ਕਰ ਜਿੰਨੇ ਦਿਨ ਇੱਥੇ ਹੈਗੀ ਆ, ਤੇ ਬੁਲਾਵਾਂ ਉਹਨੂੰ ਫਿਰ ਮੈਂ?
ਵੇਖ ਲੈ, ਬੁਲਾ ਲੈ, ਤੇ ਮੈਂ ਤਾਂ ਨਹੀਂ ਰਹਿਣ ਦੇ, ਉਹਦੀ ਫੇਰ ਸੱਟ ਪੀੜ ਕਰੇਗੀ।
ਚੱਲ ਕੋਈ ਨਹੀਂ, ਠੀਕ ਹੋਊਗੀ ਨਾ ਫਿਰ ਤੁਹਾਡੇ ਘਰ ਘਲਾਉਂਗੀ ਮੈਂ, ਆਪੇ ਮਿਲ ਆਊਗੀ।
ਉਹ ਤੂੰ ਮੈਨੂੰ ਉਂਝ ਇਹ ਦੱਸ ਤੇ ਗਏ ਹੋ ਜੀ ਕਿੱਦਾਂ ਦੇ ਨੇ?
ਕੀ ਦੱਸਾਂ, ਜਿਹੜੀ ਇਹਦੀ ਸੱਸ ਵਾ ਨਾ, ਉਹ ਤੇ ਬਹੁਤੀ ਮੂੰਹ ਫੱਟ ਵਾ। ਕਿਤੇ ਬੋਲਣ ਲੱਗੀ ਨੂੰ ਇੰਨਾ ਨਹੀਂ ਪਤਾ ਵੀ ਮੇਰੇ ਨਵੇਂ ਸਮੇਂ ਰਿਸ਼ਤੇਦਾਰ ਆਏ ਆ।
ਆਹੋ।
ਹੈਂ, ਪਹਿਲਾਂ ਤੇ ਕੁੜੀ ਨੂੰ ਆਂਦੀ ਆ ਵੀ ਮੇਰੇ ਵਾਸਤੇ ਕੋਸਾ ਪਾਣੀ ਕਰਕੇ ਲਿਆ, ਮੈਂ ਨਹੀਂ ਅੱਜ ਜੂਸ ਜਿਹਾ ਪੀਣਾ। ਹੈਂ, ਸਾਡੀ ਬੇਇੱਜ਼ਤੀ ਕਰਨ ਡਈ ਜੂਸ ਦੇ ਕੇ।
ਹਾਂ।
ਤੇ ਮੈਂ ਤੇ ਝੱਟ ਵੇਖ ਲਈ, ਮੈਂ ਕਿਹਾ ਇਹ ਤੇ ਬਲਾ ਬੁੱਢੀ ਆ, ਹੈਂ, ਸਾਨੂੰ ਕੀ ਟਕਰਾਤਾ ਤਾਈ ਜੀ ਨੇ। ਫੇਰ ਮੈਂ ਨਾ ਚੁੱਪ ਕੀਤੀ ਰਹੀ, ਮੈਂ ਕਿਹਾ ਹੁਣ ਕੀ ਆਖਾਂ, ਜੇ ਆਪਾਂ ਕੁੜੀ ਵਾਸਤੇ ਫਰੂਟ ਲੈ ਗਏ ਤਾਂ ਕੁੜੀ ਨੂੰ ਬੱਤੀ ਬੱਤੀ ਗੱਲਾਂ ਡਈ ਰਸੋਈ 'ਚ ਜਾ ਕੇ ਕਰਨ। ਕੁੜੀ ਤੇ ਨਹੀਂ ਮੈਨੂੰ ਕੁਛ ਦੱਸਦੀ, ਪਰ ਇਹ ਆ ਵੀ ਮੈਂ ਜਿਹੜੀਆਂ ਗੱਲਾਂ ਸੁਣੀਆਂ ਨਾ ਆਪਣੇ ਕੰਨੀ, ਤੇ ਫਿਰ ਮੈਨੂੰ ਦੁੱਖ ਤੇ ਹੁੰਦਾ ਵਾ। ਤੁਹਾਨੂੰ ਤਾਂ ਹੁਣ ਸਾਰਾ ਹੀ ਪਤਾ ਸੀਗਾ ਵੀ ਉਹ ਕਿੱਦਾਂ ਦੀ ਜਨਾਨੀ ਆ, ਤੁਸੀਂ ਫੇਰ ਵੀ ਨਾ।
ਮੈਂ ਤੇ ਆਖਿਆ, ਆਹ ਬੰਦਾ ਜੋ ਧੀਆਂ ਪੁੱਤ ਵਿਆਹੇ ਫਿਰ ਬਦਲਣਾ ਪੈਂਦਾ ਵਾ।
ਸਵਾਹ ਬਦਲਣਾ ਉਹਨੇ, ਬਦਲੀ ਬੁਦਲੀ ਤੇ ਨਾ ਉਹ, ਕੀ ਪਤਾ, ਮੈਂ ਤੇ ਇਹ ਆਹਨੀ ਵੀ ਗਾਂਹ ਨਾ ਵਾਜੇ ਕਿਤੇ, ਇੱਥੋਂ ਤੱਕ ਹੀ ਰਵੇ ਤੇ ਚੰਗੀ ਗੱਲ ਵਾ।
ਹੈ ਏਦਾਂ ਦੀ ਹੈ।
ਤਾਂ ਹੀ ਫਿਰ ਬਦਲਾ ਲਿਆ ਮੇਰੀ ਧੀ ਕੋ ਤੁਸੀਂ ਕੋਈ ਨਾ ਕੋਈ।
ਬਦਲਾ ਤਾਂ ਨਹੀਂ ਲਿਆ ਮੈਂ ਤੇ ਮੁੰਡੇ ਦੀ, ਤੂੰ ਮੈਨੂੰ ਦੱਸ, ਮੁੰਡਾ ਕੁੜੀ ਨਾਲ ਚੰਗਾ?
ਮੁੰਡਾ ਤੇ ਬੜਾ ਚੰਗਾ, ਮੁੰਡੇ ਦੀ ਤੇ ਜਿੰਨੀ ਸਿਫਤ ਕਰੋ ਨਾ ਓਨੀ ਥੋੜੀ ਆ।
ਬਸ ਫਿਰ ਮੁੰਡਾ ਠੀਕ ਵਾ ਨਾ, ਤਾਂ ਸੱਸ ਨੂੰ ਕੀ ਕਰਨਾ ਵਾ?
ਚਲੋ ਦਫਾ ਕਰੋ ਪਰੇ, ਮੈਂ ਤੇ ਕਹਿੰਦੀ
ਤੂੰ ਮੈਨੂੰ ਇਹ ਹੁਣ ਦੱਸ, ਦੂਜੇ ਜੀ ਕਿੱਥੇ ਨੇ?
ਦੂਜੇ ਜੀ ਵੀ ਘਰੇ ਹੀ ਆ, ਸ਼ਰਨ ਤੇ ਗਈ ਆਪਣੇ ਪੇਕੇ, ਉਹਦੀ ਮਾਂ ਨਹੀਂ ਠੀਕ।
ਅੱਛਾ।
ਆਹੋ, ਤੇ ਦੂਜੀ ਇੱਥੇ ਹੀ ਆ ਕਿਤੇ, ਮੈਨੂੰ ਲੱਗਦਾ ਕੋਠੇ ਜਾ ਕੇ ਲੰਮੇ ਪੈ ਗਈ ਧੁੱਪੇ।
ਆਹੋ, ਚਲੋ ਧੁੱਪ ਦਾ ਵੀ ਲਾਹ ਹੀ ਹੁੰਦਾ ਵਾ।
ਤੇ ਮੁੰਡੇ ਵੀ ਇੱਥੇ ਕਿਤੇ ਹੋਣੇ ਆ, ਕੰਮ ਧੰਦੇ ਕਰਦੇ।
ਚਲੋ ਚੰਗਾ ਫਿਰ।
ਤੇ ਮੈਂ ਚਾਹ ਬਣਾ ਕੇ ਲਿਆਵਾਂ ਕੱਪ ਫਿਰ?
ਨਹੀਂ, ਚਾਹ ਤੂੰ ਜੀਵਨ ਰਹਿਣ ਦੇ, ਮੈਂ ਪੀ ਕੇ ਆਈ ਸਾਂ।
ਹਾਏ ਹਾਏ, ਏਦਾਂ ਹੀ ਚੱਲ ਜਾਣਾ ਵਾ?
ਨਹੀਂ, ਕੋਈ ਗੱਲ ਨਹੀਂ।
ਆ 2 ਮਿੰਟ ਬਹਿ ਜਾਂਦੇ।
ਕੋਈ ਨਹੀਂ, ਅੱਗੇ ਪੀ ਲਈਦੀ ਆ, ਬਥੇਰੀ ਵਾਰੀ ਪੀਤੀ ਆ।
ਵੇਖਾਂ ਫੱਫੇ ਕੁੱਟਣੀ ਜੀ, ਹੈਂ, ਕੁੜੀ ਮੇਰੀ ਨੂੰ ਉਡਾ ਛੜਿਆ ਉੱਥੇ। ਸੱਸ ਦੀ ਤੇ ਗਿੱਠ ਲੰਮੀ ਜ਼ਬਾਨ ਵਾ, ਜੇ ਹੁਣ ਮੈਂ ਦੱਸਿਆ ਤੇ ਫੇਰ ਕਹਿੰਦੀ ਆ ਵੀ ਸੱਸ ਨੂੰ ਆਪਾਂ ਕੀ ਕਹਿਣਾ। ਨਾ ਕੋਈ ਨਹੀਂ, ਉਹਨੂੰ ਕਹਿ ਲੈਣ ਦੇ ਕੁਛ, ਫੇਰ ਤੈਨੂੰ ਹੀ ਪੁੱਛੂੰਗੀ ਮੈਂ ਵੀ ਕਿਹੜਾ ਬਦਲਾ ਲਿਆ ਮੇਰੇ ਕੋਲ।
ਪਿੰਦਰ, ਆ ਲਓ ਚਾਹ ਪੀ ਲਓ।
ਮੈਂ ਮੰਗੀ ਚਾਹ ਤੇਰੇ ਕੋ?
ਮੈਂ ਸਾਰਿਆਂ ਨੂੰ ਫੜਾਈ ਆ, ਉਹਨਾਂ ਨੇ ਫੜ ਲਈ ਤੇ ਤੁਸੀਂ ਵੀ ਪੀ ਲਓ, ਤੁਸੀਂ ਵੀ ਤੇ ਪੀਣੀ ਆ।
ਮੈਂ ਨਹੀਂ ਪੀਣੀ। ਜਦੋਂ ਮੈਂ ਪੀਣੀ ਹੋਏਗੀ ਮੈਂ ਆਪੇ ਲੈ ਲਾਂਗਾ।
ਆਪੇ ਤੁਸੀਂ ਫਿਰ ਕਿਹਦੇ ਕੋਲੋਂ ਲੈ ਲਓਗੇ? ਫਿਰ ਵੀ ਤੇ ਮੇਰੇ ਕੋਲੋਂ ਮੰਗਣੀ ਆ ਨਾ।
ਕਿਉਂ, ਮੇਰੇ ਹੱਥ ਹੈ ਨਹੀਂਗੇ? ਨਾਲੇ ਹੋਰ ਜੀ ਹੈ ਨਹੀਂਗੇ?
ਆਹੋ, ਉਹਨਾਂ ਨੇ ਤੁਹਾਨੂੰ ਬੜੀ ਬਣਾ ਕੇ ਦੇਣੀ ਆ। ਤੇ ਐਵੇਂ ਛੱਡੋ ਗੁੱਸਾ, ਗੁੱਸਾ ਕਿਹੜੀ ਗੱਲੋਂ ਕਰਨ ਦੇ ਹੋ ਤੁਸੀਂ?
ਨਵਦੀਪ, ਤੈਨੂੰ ਵੀ ਪਤਾ ਹੈਗਾ ਏ ਆ, ਤੂੰ ਚੰਗਾ ਨਹੀਂ ਕੀਤਾ ਅਮਨ ਦੇ ਹੱਥ ਚੁੱਕ ਕੇ। ਜਦੋਂ ਮੈਂ ਤੇਰੇ ਲਾਗੇ ਨਹੀਂ ਬਹਿਣ ਡਿਆ, ਤੈਨੂੰ ਕਵਾਉਣ ਨਹੀਂ ਡਿਆ, ਤੈਨੂੰ ਆਪਣੇ ਆਪ ਸਮਝ ਨਹੀਂ ਲੱਗਦੀ ਕਿ ਨਾ ਜਾਵਾਂ ਲਾਗੇ?
ਪਰ ਪਿੰਦਰ, ਕਿੱਡੀ ਕੀ ਗੱਲ ਹੋ ਗਈ ਆ? ਨਾਲੇ ਮੈਂ ਤੇ ਉਹਨੂੰ ਕੁਝ ਕਿਹਾ ਹੀ ਨਹੀਂ। ਉਹ ਝੂਠ ਬੋਲਣ ਦੀ, ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ। ਮੇਰੇ ਤੇ ਯਕੀਨ ਛੱਡ ਕੇ ਤੁਸੀਂ ਆਪਣੀ ਭੈਣ ਤੇ ਕਰਨ ਦੇ ਹੋ। ਨਾਲੇ ਤੁਹਾਨੂੰ ਉਹਦਾ ਅੱਗੇ ਵੀ ਤੇ ਪਤਾ ਵਾ ਕਿੰਨੀ ਲੜਾਈ ਪਾਉਂਦੀ ਘਰ ਦੇ ਵਿੱਚ, ਉਹ ਝੂਠ ਬੋਲਣ ਦੀ ਆ।
ਨਵਦੀਪ, ਐਵੇਂ ਬਕਵਾਸ ਨਾ ਕਰੀ ਜਾ, ਆਪਣੀ ਕਾਰ 'ਚ ਰਹਿ।
ਪਿੰਦਰ, ਤੁਹਾਡਾ ਮੈਨੂੰ ਲੱਗਦਾ ਓਦਾਂ ਦਿਮਾਗ ਖਰਾਬ ਹੋ ਗਿਆ ਵਾ। ਜੇ ਮੈਂ ਕੁਝ ਕਹਿ ਨਹੀਂ ਦਈ ਤੇ ਤੁਸੀਂ ਤੇ ਸਗੋਂ ਸਿਰ ਦੇ ਚੜ੍ਹਦੇ ਜਾਂਦੇ ਹੋ।
ਤੂੰ ਲੜਨਾ ਹੀ ਹੈ ਮੇਰੇ ਨਾਲ?
ਮੈਂ ਤਾਂ ਤੁਹਾਨੂੰ ਪਿਆਰ ਨਾਲ ਚਾਹ ਫੜਾਉਣ ਆਈ ਹਾਂ, ਗਾੜੀਓਂ ਤੁਸੀਂ ਲੜਾਈ ਵਾਲੀਆਂ ਗੱਲਾਂ ਸ਼ੁਰੂ ਕੀਤੀਆਂ ਵਾ। ਤੁਹਾਡਾ ਇਰਾਦਾ ਇਹ ਵਾ ਕਿ ਮੈਂ ਇਹਨੂੰ ਜੋ ਮਰਜ਼ੀ ਕਹੀ ਜਾਵਾਂ ਤੇ ਇਹਨੇ ਕੁਝ ਬੋਲਣਾ ਨਹੀਂ ਹੈ। ਜਦੋਂ ਮੈਂ ਜਿਹੜੀ ਗਲਤੀ ਕੀਤੀ ਨਹੀਂ ਤੇ ਮੈਂ ਕਿਹੜੀ ਗੱਲੋਂ ਮੰਨਾਂ?
ਉਹ ਚੱਲ ਜਾ, ਭੱਜ ਜਾ ਮੇਰੇ ਲਾਗੋਂ।
ਤੇ
ਤੈਨੂੰ ਮੈਂ ਸੱਦਿਆ ਸੀ ਵੀ ਆ ਇੱਥੇ ਮੇਰੇ ਲਾਗੇ?
ਜੇ ਮੈਂ ਇੱਕ ਵਾਰੀ ਚੱਲ ਗਈ ਨਾ ਤੇ ਫਿਰ ਤਰਲੇ ਤੁਹਾਨੂੰ ਮਾਰਨੇ ਪੈਣੇ, ਤੁਹਾਨੂੰ ਪਤਾ ਵੀ ਹੈਗਾ ਫਿਰ।
ਐਵੇਂ ਮਾਰਨੇ ਪੈਣਗੇ ਤਰਲੇ ਮਾਰਨੇ ਇੱਥੇ ਤੇਰੇ ਉਹ ਵੀ। ਮੈਂ ਮੰਨਦਾ ਵੀ ਉਹਦਾ ਸੁਭਾਅ ਨਹੀਂ ਸੀ ਚੰਗਾ ਪਹਿਲਾਂ, ਚਲੋ ਲੜਾਈ ਪਾ ਦਿੰਦੀ ਹੁੰਦੀ ਸੀ, ਪਰ ਐਦਾਂ ਦਾ ਨਹੀਂ ਉਹਨੇ ਕਦੀ ਝੂਠ ਮਾਰਿਆ।
ਪਿੰਦਰ, ਤੁਸੀਂ ਨਹੀਂ ਜਾਣਦੇ ਉਹਨੂੰ, ਬੜੀ ਚਲਾਕ ਆ ਉਹ। ਤੁਹਾਨੂੰ ਉਹਦੇ ਤੇ ਯਕੀਨ, ਮੇਰੇ ਤੇ ਫਿਰ ਮਾਸਾ ਯਕੀਨ ਨਹੀਂ ਹੈਗਾ।
ਨਵਦੀਪ, ਯਕੀਨ ਤਾਂ ਕਰਾਂ ਜੇ ਕੋਈ ਗੱਲ ਨਾ ਹੋਈ ਹੋਵੇ ਤੇ।
ਝੂਠ ਬੋਲਣ ਦੀ ਆ ਯਾਰ, ਤੁਸੀਂ ਮੰਨਦੇ ਕਿਉਂ ਨਹੀਂ ਹੋ?
ਜੇ ਉਹ ਚਲਾਕ ਆ ਤੇ ਤੂੰ ਘੱਟ ਐ?
ਚਲੋ ਠੀਕ ਆ, ਆਪਣੇ ਫਿਰ ਆਪਣੇ ਹੀ ਹੁੰਦੇ ਆ, ਤੇ ਮੈਂ ਤੇ ਫਿਰ ਬਗਾਨੀ ਹੋ ਗਈ ਨਾ। ਫਿਰ ਉਹਨੂੰ ਇਹ ਪੁੱਛਿਆ ਜੇ ਵੀ ਮੇਰੀ ਘਰਵਾਲੀ ਦੇ ਕਿੱਦਾਂ ਤੂੰ ਵਾਲ ਪੁੱਟੇ ਆ? ਇਹ ਗੱਲ ਪੁੱਛੀ ਉਹਨੂੰ? ਉਹਦਾ ਤੇ ਤੁਹਾਨੂੰ ਬੜੀ ਛੇਤੀ ਦੁੱਖ ਲੱਗਾ ਵਾ, ਤੇ ਮੇਰਾ ਫਿਰ ਤੁਹਾਨੂੰ ਕੋਈ ਦੁੱਖ ਨਹੀਂ ਹੈਗਾ। ਅਸੀਂ ਸਿਰਫ ਇੱਥੇ ਕੰਮ ਕਰਨ ਨੂੰ ਹੀ ਲਿਆਂਦੀਆਂ ਵਾ।
ਉਹ ਪਤਾ ਮੈਨੂੰ ਕਿੰਨਾ ਕੁ ਕੰਮ ਕਰਨ ਡਈ ਐ ਤੂੰ ਵੀ, ਵੇਖਣ ਡਿਆ ਮੈਂ ਤੈਨੂੰ। ਤੇ ਨਾਲੇ ਜੇ ਤੈਨੂੰ ਹੱਥ ਲਾਇਆ ਹੁੰਦਾ ਨਾ ਉਹਨੇ, ਤੂੰ ਤੇ ਕੋਠੇ ਤੇ ਚੜ੍ਹ ਜਾਣਾ ਸੀ, ਛੱਤੀਆਂ ਨੂੰ ਦੱਸਣਾ ਸੀ। ਸ਼ੁਕਰ ਕਰ ਹਜੇ ਉਹਨੇ ਕਿਸੇ ਨੂੰ ਦੱਸਿਆ ਨੀ ਗਾ।
ਚਲੋ ਠੀਕ, ਤੁਹਾਨੂੰ ਮੈਂ ਹੀ ਗਲਤ ਲੱਗਦੀ ਆ ਨਾ, ਤੇ ਕੋਈ ਗੱਲ ਨਹੀਂ, ਜਿੱਦਣ ਤੁਹਾਨੂੰ ਸੱਚਾਈ ਦਾ ਪਤਾ ਲੱਗ ਗਿਆ ਨਾ, ਫਿਰ ਮੇਰੇ ਵੱਲ ਨਾ ਆਇਓ।
ਨਹੀਂ ਆਉਂਦਾ।
ਨਹੀਂ ਪੀਣੀ ਤੇ ਨਾ ਪੀਓ।
ਚੁੱਕ ਕੇ ਲੈ ਜਾ ਨਾਲੇ।
ਲੈ ਕੇ ਚੱਲੀ ਹੁਣ ਮੈਂ, ਤੁਹਾਨੂੰ ਕੋਈ ਚੀਜ਼ ਦੇ ਕੇ ਵੀ ਨਹੀਂ ਜਾਣੀ।
ਤੇ ਮੈਂ ਕਿਹੜਾ ਮੰਗਣ ਆਉਣ ਲੱਗਾ ਤੇਰੇ ਕੋਲੋਂ?
ਪਖੰਡ ਕਰਦੇ ਆ। ਨਹੀਂ ਪੀਣੀ ਤੇ ਨਾ ਪੀ, ਦਫਾ ਹੋ ਪਰਾਂ।
ਆਪਣੀ ਮਾਂ ਦੇ ਤੇ ਭੈਣ ਦੇ ਮਗਰ ਲੱਗ ਕੇ ਤੇ ਮੈਨੂੰ ਦਿਆ ਵਾ ਗੱਲਾਂ ਸੁਣਾਉਣ। ਕੋਈ ਗੱਲ ਨਹੀਂ, ਵੇਹਨੀ ਨਾ ਮੈਂ ਵੀ ਕਿੰਨਾ ਕੁ ਤੈਨੂੰ ਚਾਹ ਪਾਣੀ ਬਣਾ ਬਣਾ ਦਿੰਦੀਆਂ ਨੇ। ਪਖੰਡ ਕਰਦੀਆਂ ਵਾ ਕਿੱਦਾਂ। ਇਹਨੂੰ ਤੇ ਮੇਰੇ ਤੇ ਮਾਸਾ ਯਕੀਨ ਹੈ ਹੀ ਨਹੀਂ ਨਾ ਕਿ ਇਹ ਵੀ ਸੱਚ ਕਹਿੰਦੀ, ਜਦੋਂ ਪਤਾ ਵੀ ਹੈਗਾ ਵੀ ਉਹ ਝੂਠ ਬੋਲਦੀ, ਲੜਾਈ ਕਿੰਨੀ ਪਾਉਂਦੀ ਘਰ ਦੇ ਵਿੱਚ, ਪਰ ਕਿਸੇ ਕੰਜਰ ਦੀ ਮੰਨਣੀ ਨਹੀਂ ਆ। ਕੋਈ ਨਹੀਂ, ਹੁਣ ਫਿਰ ਇਦਾਂ ਦੇ ਇਦਾਂ ਹੀ ਸਹੀ।
ਨੀ ਖਲੋ ਜਾ ਜਰਾ ਕੁ ਵੱਡੀਏ ਕਾਲੀਏ, ਆ ਭਾਂਡੇ ਤੂੰ ਭੰਨਣ ਡਈ ਅੰਦਰ?
ਆਹੋ, ਮੈਂ ਭੰਨਣ ਡਈ ਆ, ਕਿਉਂ, ਕੀ ਗੱਲ?
ਕਿਉਂ, ਪੇਕਿਆਂ ਤੋਂ ਲੈ ਕੇ ਆਈ ਆ? ਹੈਂ? ਭੰਨਣਾ ਵਾ ਤਾਂ ਆਪਣਾ ਸਿਰ ਭੰਨ ਕੰਧ ਨਾਲ ਮਾਰ ਕੇ, ਭਾਂਡੇ ਭੰਨਦੀ ਫਿਰਦੀ ਆ ਤੂੰ ਵੱਡੀ ਚੰਦਰੀ।
ਜੇ ਮੈਂ ਸਿਰ ਭੰਨ ਲਾਂਗੀ ਤੇ ਤੁਸੀਂ ਸੌਖੇ ਹੋ ਜਾਓਗੇ?
ਆਹੋ, ਹੋ ਜਾਊਂਗੀ ਸੌਖੀ।
ਠੰਡ ਪੈ ਜਾਊਗੀ ਨਾ ਤੁਹਾਨੂੰ। ਲੜਾਈ ਪਾਉਣ ਨੂੰ ਤੁਸੀਂ ਚੰਗੇ ਭਲੇ ਹੋ ਤੇ ਹੁਣ ਫੇਰ ਲੜਨ ਵਾਸਤੇ ਤੇ ਆ ਗਏ ਹੋ ਇੱਧਰ।
ਆ ਵੇਖ ਲੈ ਨਾ ਮੁੰਡਿਆ ਜ਼ਬਾਨ ਇਹਦੀ, ਹੁਣ ਕੰਨੀਂ ਸੁਣ ਲੈ ਆਪਣੀ।
ਤੈਨੂੰ ਜਦੋਂ ਮੈਂ ਇੱਕ ਵਾਰੀ ਸਮਝਾਇਆ ਵੀ ਐਵੇਂ ਉਹਨਾਂ ਨੂੰ ਨਾ ਕੋ ਕਿਹਾ ਕਰ, ਤੂੰ ਹਟਦੀ ਹੈ ਨੀ ਗੀ।
ਸਿਰ ਉਹਨਾਂ ਨੇ ਆਣ ਕੇ ਮੇਰੇ ਨਾਲ ਡਾਹਿਆ ਤੇ ਮੈਂ ਗਈ ਹੁਣ ਉਹਨਾਂ ਨਾਲ ਲੜਨ ਵਾਸਤੇ?
ਨਾ ਭਾਂਡੇ ਭੰਨਣ ਡਈ ਹੁਣ ਤੇ ਮੈਂ ਵੀ ਲੱਗਾ ਹਾਂ।
ਉਹ ਨੀ ਤੁਹਾਨੂੰ ਆਉਣ ਲੱਗੇ ਹੋ ਤੁਸੀਂ।
ਆਹੋ।
ਵੇ ਮੁੰਡਿਆ।
ਮੈਂ ਤੁਹਾਡੇ ਮਾਰਨਾ ਸੀ ਜੇ ਆਉਂਦੇ।
ਤੂੰ ਮਾਰ।
ਵੇਖਿਆ ਈ, ਵੇਖਿਆ ਈ?
ਤੇ ਛੱਡੂਗਾ ਤੇਰੇ।
ਵੇ ਜੇ ਤੂੰ ਛੱਡਣ ਜੋਗਾ ਹੋਵੇਂ ਨਾ, ਤੇ ਏਦਾਂ ਨਾ ਹੀ ਕਰੇ। ਜਿੱਦਾਂ ਇਹਨੇ ਤੇਰੀ ਭੈਣ ਦਾ ਲੱਕ ਭੰਨਿਆ ਵਾ ਨਾ, ਇਹਦਾ ਵੀ ਭੰਨ, ਇਹਨੂੰ ਪਤਾ ਲੱਗੇ, ਪਾ ਇਹਨੂੰ ਮੰਜੀ ਤੇ।
ਮੰਮੀ, ਜੀ ਤਾਂ ਮੇਰਾ ਵੀ ਕਰਦਾ ਵਾ।
ਤੁਸੀਂ ਹੱਥ ਤੇ ਲਾ ਕੇ ਵੇਖੋ ਮਾਂ ਪੁੱਤ, ਤੁਹਾਡੇ ਹੱਥ ਨਾ ਤੋੜ ਦਾਂਗੀ ਤੇ ਤਾਂ ਕਿਹੋ। ਉਹ ਹੋਰ ਹੀ ਨੇ ਜਿਹੜੀਆਂ ਜੁੱਤੀਆਂ ਛਿੱਤਰ ਖਾ ਲੈਂਦੀਆਂ ਨੇ।
ਵੇਖ, ਹੈਂ? ਫੜ ਹਾਂ, ਮਾਰ ਇਹਦੇ ਕੰਨ ਤੇ ਰੱਖ ਕੇ।
ਨਹੀਂ ਚੱਲਣ ਡਿਆ ਵੀ।
ਤੁਸੀਂ ਮਾਰ ਕੇ ਵੇਖ ਹੀ ਲਓ, ਜੋ ਮਰਜ਼ੀ ਕਰ ਲਓ, ਮੇਰੀ ਆਕੜ ਤੇ ਏਦਾਂ ਹੀ ਰਹਿਣੀ ਆ।
ਵੇਖਿਆ ਜੇ?
ਵੇਖਣ ਡਈ ਆ, ਤੇਰੇ ਕੋਲ ਕੁਛ ਨੀ ਕਰਨ ਡਿਆ।
ਵੇਖਣ ਡਏ ਹੋ ਤੇ।
ਜਾ ਭੱਜ ਜਾ ਲਾਗੋਂ।
ਆਹ ਭਲਾ ਕਿੱਦਾਂ ਦੀ ਗੱਲ ਹੋਈ? ਧੱਕੇ ਕਿਹੜੀ ਗੱਲੋਂ ਮਾਰਨ ਡਏ ਹੋ? ਜੇ ਤੁਸੀਂ ਗੱਲ ਕਰਨ ਡਏ ਤੇ ਮੈਂ ਤੁਹਾਨੂੰ ਗਾੜੀਓਂ ਜਵਾਬ ਨਾ ਦੇਵਾਂ, ਨੀਵੀਂ ਪਾ ਕੇ ਤੇ ਸੁਣੀ ਜਾਵਾਂ ਤੁਹਾਡੀ ਗੱਲ?
ਵੇਖਿਆ?
ਫਿਰ ਤੁਸੀਂ ਬੜੇ ਚੰਗੇ ਹੋ।
ਜਵਾਬ ਤੂੰ ਦਿੰਦੀ ਹੈ ਨੀ ਗੀ ਕਿ ਗੂੰਗੀ ਏ।
ਆਹੋ ਗੂੰਗੀ, ਤੁਸੀਂ ਤੇ ਚਾਹੁੰਦੇ ਹੋ ਵੀ ਗੂੰਗੀ ਹੋ ਜਾਂ।
ਵੇ ਇਹ ਵੱਧਦੀ ਜਾਣ ਡਈ ਦਿਨੋਂ ਦਿਨ, ਕੰਟਰੋਲ ਕਰ ਲੈ ਇੱਥੇ, ਨਹੀਂ ਤੇ ਔਖਾ ਹੋਏਗਾ।
ਕਰ ਲਾ ਕੰਟਰੋਲ। ਉਹ ਪਾਓ ਬਾਲਦੀ ਤੇ ਹੋਰ ਤੇਲ, ਨਾਲੇ ਸਾਰੇ ਸਿਆਪੇ ਦੀ ਜੜ ਨਾ ਤੁਸੀਂ ਹੋ, ਤੁਹਾਡੇ ਕਰਕੇ ਹੋਣ ਡਿਆ ਜੋ ਕੁਝ ਵੀ ਹੋਣ ਡਿਆ ਵਾ।
ਤੂੰ ਤਾਂ ਬੜੀ ਸਿੱਧ ਪੱਧਰੀ ਹੈ ਨਾ।
ਆ ਵੇਖਿਆ ਈ ਪਿੰਦਰ, ਵੇਖਿਆ ਜ਼ੁਬਾਨ ਇਹਦੀ? ਤੇਰੇ ਸਾਹਮਣੇ ਨੀ ਹਟਣ ਡਈ ਤੇ ਮਗਰੋਂ ਕੀ ਕਰਦੀ ਹੋਊਗੀ ਨਾ। ਜੇ ਉਹ ਕੁੜੀ ਰਹਿਣੀ ਆ ਗਈ ਚਾਰ ਦਿਨ ਵਿਚਾਰੀ, ਮਾਰ ਮਾਰ ਕੇ ਤਾਂ ਲੱਕ ਭੰਨ ਛੱਡਿਆ ਇਹਨੇ। ਮੈਂ ਤਾਂ ਵਿਖਾਲਣ ਜੋਗੀ ਵੀ ਨੀ ਗੀ, ਸਾਰੀ ਰਾਤ ਰੋਂਦੀ ਰਹੀ।
ਮੰਮੀ, ਉਹਦੇ ਕੋਲ ਸਰਿਆ ਨਹੀਂ ਕੁਝ। ਉਹ ਕਿਹੜੀ ਮਾੜੀ ਲਿੱਸੀ ਸੀ? ਫੜ ਕੇ ਦੋ ਛੱਡਦੀ ਹਾਂ ਉਹ ਵੀ।
ਮਾੜੀ ਲਿੱਸੀ ਤੇ ਨੀ ਗੀ, ਪਰ ਸ਼ਰਮ ਕਰਦੀ ਆ ਵੀ ਮੇਰੀ ਭਰਜਾਈ ਆ, ਪਰ ਭਰਜਾਈ ਨੂੰ ਸ਼ਰਮ ਕਿੱਥੇ ਆ? ਹੈਂ? ਵੇਖਿਆ ਕਿੱਦਾਂ ਪਾਸੇ ਮਾਰਦੀ ਜਾਂਦੀ, ਹੈਗਾ ਡਰ ਡੁੱਕਰ ਇਹਨੂੰ ਕੋਈ?
ਮੈਂ ਮੰਮੀ ਮਾਸਾ ਨੀ ਇਹਨੂੰ ਕਵਾਉਣ ਡਿਆ, ਜਾਣ ਕੇ ਲਾਗੇ ਢੁੱਕ ਢੁੱਕ ਬਹਿੰਦੀ ਏ। ਇਹ ਚਾਹ ਪੀ ਲੋ।
ਚਾਹ ਪੀਣੀ ਆ, ਸਿਰ 'ਚ ਪਾ ਦੇਣੀ ਇਹਦੇ ਚਾਹ।
ਆਹੋ।
ਚਾਹ ਪੀਂਦੀ ਫਿਰਦੀ ਆ ਇਹ। ਚੰਗੀ ਬਣਦੀ ਫਿਰਦੀ ਆ ਨਾ ਗਾੜੀ ਗਾੜੀ ਹੋ ਕੇ ਵੀ ਮੈਂ ਬੜੀ ਚੰਗੀ ਆ। ਤੇਰੀ ਮਾਂ ਮਾੜੀ ਆ ਤੇ ਤੇਰੀ ਭੈਣ ਮਾੜੀ ਆ। ਹੁਣ ਤੇਰੀਆਂ ਅੱਖਾਂ ਖੁੱਲੀਆਂ ਕਿ ਨਹੀਂ ਖੁੱਲੀਆਂ ਅਜੇ ਤੱਕ?
ਉਹ ਮੰਮੀ, ਉਹ ਤੇ ਗੱਲ ਤੁਹਾਡੀ ਸਹੀ ਏ।
ਮੈਂ ਤਾਂ ਅੱਗੇ ਚੱਲੀ ਕੁੜੀ ਦੀ ਦਵਾਈ ਲੈਣ ਵਿਚਾਰੀ ਦੀ, ਮੈਂ ਤੇ ਕਹਿੰਦੀ ਸਹੁਰੇ ਜਾਊਗੀ ਤੇ ਕੀ ਦੱਸੂ ਜਾ ਕੇ ਵੀ ਕੀ ਹੋਇਆ ਸੀਗਾ।
ਉਹਨੂੰ ਸਮਝਾਇਓ ਵੀ ਨਾ ਦੱਸੇ ਮੰਮੀ, ਚੰਗਿਆਂ ਨਹੀਂ ਜੇ ਲੱਗਣਾ ਹੈਗਾ।
ਹਾਏ ਹਾਏ। ਵੇ ਦੱਸ ਕੇ ਤੇ ਆਪਣਾ ਜਲੂਸ ਕੱਢਣਾ ਵਾ, ਸੱਸ ਮਾਂ ਵਾ ਗਾੜੀ ਹੈ, ਉਹਨੇ ਜੀਣ ਦੇਣਾ ਮੇਰੀ ਧੀ ਨੂੰ ਮੁੜ ਕੇ? ਇਹਨੇ ਤੇ ਸ਼ਰਮ ਲਾਤੀ ਹੋਣੀ ਨੇ, ਇਹਨੂੰ ਤੇ ਇੰਨਾ ਨਹੀਂ ਪਤਾ ਮੇਰੀ ਨਨਾਣ ਵਾ, ਹੈ ਪ੍ਰਾਹੁਣੀ ਆ ਹੁਣ ਵਿਚਾਰੀ।
ਤੇ ਹੋਰ ਜੇ ਲਿਆਉਣੀ ਦਵਾਈ ਤੇ ਲੈ ਆਓ ਟਾਈਮ ਨਾਲ ਜਾ ਕੇ।
ਮੈਂ ਤੇ ਚੱਲੀ ਆ।
ਜਾਵਾਂ ਨੀ ਨਾਲ ਮੈਂ ਤੁਹਾਡੇ?
ਉਹ ਨਹੀਂ ਨਹੀਂ, ਕੋਈ ਨਹੀਂ, ਲੈ ਆਉਂਗੀ, ਨਾਲੇ ਮੈਂ ਕਿਹਾ ਸੂਟ ਸਾਟ ਲੈ ਦੇਣੀ ਵਿਚਾਰੀ ਨੂੰ।
ਆਹੋ, ਚਲੋ ਕੋਈ ਨਹੀਂ।
ਆਹੋ, ਤੇ ਪਰ ਨਾ ਤੈਨੂੰ ਮੈਂ ਇੱਕ ਗੱਲ ਦੱਸਦਾ ਵੀ ਕਰ ਲਾ ਜੇ ਕੁਛ ਹੁੰਦਾ ਈ ਉਹ ਤੇ, ਨਹੀਂ ਤੇ ਸਾਰੀ ਉਮਰ ਪਛਤਾਵੇ ਤੋਂ ਸਿਵਾਏ ਕੁਛ ਨਹੀਂ ਰਹਿ ਜਾਣਾ ਤੇਰੇ।
ਉਹ ਨਹੀਂ ਮੰਮੀ, ਤੁਸੀਂ ਨਾ ਟੈਨਸ਼ਨ ਲਓ ਇੰਨੀ।
ਟੈਨਸ਼ਨ ਤੇ ਹੁੰਦੀ ਆ ਨਾ ਫਿਰ, ਮੇਰਾ ਪੁੱਤ ਵਿਚਾਰਾ ਭੋਲਾ ਜਿਹਾ ਤੇ ਕਿੱਡੀ ਤੇਜ਼ ਵਾ ਇਹ, ਹੈ ਦਿਵਾਲੇ ਹੋਈ ਰਹਿੰਦੀ ਇਹਦੇ 24 ਘੰਟੇ।
ਕੋਈ ਨਹੀਂ।
ਬਲਾ ਹਰ ਇੱਕ ਤੋਂ ਟੱਕਰ ਗਈ ਆ ਸਾਨੂੰ ਇਹ।
ਚਲੋ ਤੁਸੀਂ ਜਾਓ, ਦਵਾਈ ਦੂਈ ਲੈ ਕੇ ਆਓ ਫਿਰ ਤੇ ਪੈਸੇ ਲੈ ਜਿਓ ਵਾਧੂ।
ਚੱਲ। ਕੋਈ ਨਹੀਂ, ਵਾਧੂ ਹੀ ਖੜੂੰਗੀ ਮੈਂ।
ਜਿਹੜੀ ਚੀਜ਼ ਮੰਗੇਗੀ ਉਹ ਵੀ ਲੈ ਦੇ।
ਤੇ ਚਾਹ ਚੂਹ ਨਾ ਲੈ ਕੇ ਪੀਵੀਂ ਇਹਦੇ ਕੋਲ।
ਉਹ ਨਹੀਂ ਨਹੀਂ, ਮੈਂ ਪੀਣੀ ਇੱਥੇ।
ਹਾਂ। ਦਫਾ ਕਰ ਪਰੇ ਇਹਨੂੰ। ਚੱਲ ਅੱਜ ਲੱਗਾ ਹੀ ਪਤਾ ਮੇਰੇ ਪੁੱਤ ਨੂੰ ਅਸਲੀ ਹੈ, ਹੁਣ ਝੂਠੀ ਪਈ ਏ। ਹੁਣ ਤੇ ਯਕੀਨ ਕੀਤਾ ਨਾ ਮਾਂ ਦੀਆਂ ਗੱਲਾਂ ਦਾ ਵੀ ਮੇਰੀ ਮਾਂ ਸੱਚੀ ਆ। ਚੱਲ ਹਾਂ ਨਵ ਜਰਾ ਕੁ, ਤੇਰੇ ਤਾਂ ਹੁਣ ਪਟਾਕੇ ਮੈਂ ਪਾਉ।
ਲੈ ਵੀ ਆ ਗਿਆ ਸੰਨੀ ਹੈ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਪੁੱਤ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ, ਠੀਕ ਠਾਕ ਹੋ?
ਆ ਜਾ, ਆ ਜਾ। ਸ਼ਰਨ ਕਹਿਣ ਡਈ ਕੱਲ ਆਂਦੀ ਸੀ ਉਹਨੇ ਆਉਣਾ ਵਾ।
ਹਾਂਜੀ।
ਬਹਿ ਜਾ। ਹੋਰ ਸੁਣਾ ਕਿੱਦਾਂ ਵਾ?
ਬਸ ਠੀਕ ਠਾਕ, ਤੁਸੀਂ ਸੁਣਾਓ?
ਪਿੰਡ ਸਾਰੇ ਠੀਕ ਠਾਕ ਆ?
ਹਾਂਜੀ।
ਹੋਰ ਤੇਰਾ ਮੰਮੀ ਡੈਡੀ, ਹੋਰ ਬਾਕੀ ਜੀ ਸਾਰਾ ਪਰਿਵਾਰ?
ਸਭ ਠੀਕ ਠਾਕ। ਮੰਮੀ ਕਿੱਦਾਂ, ਠੀਕ ਆ ਹੁਣ?
ਆ ਹੁਣ ਅੱਗੇ ਨਾਲੋਂ ਥੋੜਾ ਜਿਹਾ ਫਰਕ ਵਾ।
ਠੀਕ ਆ।
ਪਰ ਇਹ ਆ ਵੀ ਲਾਗੇ ਰਹਿਣਾ ਪੈਂਦਾ ਇੱਕ ਜੀ ਨੂੰ।
ਹਾਂਜੀ।
ਸਾਂਭਣਾ ਪੈਂਦਾ ਵਾ, ਹੁਣ ਉਹਦੇ ਕੋਲ ਕੰਮ ਕੁੰਮ ਤੇ ਹੁੰਦਾ ਕੋਈ ਨਹੀਂ। ਤੇ ਰੋਟੀ ਪਾਣੀ ਵੀ ਬਣਾ ਕੇ ਚਲੋ ਕੁੜੀ ਖਵਾਲੀ ਜਾਂਦੀ ਆ, ਉਹਨੂੰ ਦਵਾਈ ਦਵਾਈ ਦੇਈ ਜਾਂਦੀ ਆ।
ਹਾਂਜੀ ਹਾਂਜੀ।
ਤੇ ਮੈਂ ਆਪਣਾ ਮਾੜਾ ਮੋਟਾ ਕਰੀ ਜਾਂਦਾ ਬਾਹਰ ਅੰਦਰ ਨੂੰ ਨਿੱਕਾ ਮੋਟਾ।
ਚਲੋ ਕੋਈ ਨਹੀਂ, ਕੀ ਕਰਨਾ ਫਿਰ, ਕਰਨਾ ਤੇ ਪੈਣਾ ਹੀ ਆ।
ਸ਼ਰਨ ਕਰਕੇ ਕੰਮ ਚੱਲੀ ਗਿਆ ਵਾ, ਨਹੀਂ ਤੇ ਕੰਮ ਬੜਾ ਔਖਾ ਸੀ। ਸ਼ਰਨ ਪੁੱਤ ਬਾਹਰ ਆ, ਸੰਨੀ ਆਇਆ ਈ, ਪਾਣੀ ਪੂਣੀ ਪਿਆਓ ਆਣ ਕੇ।
ਆ ਵੇਖੋ ਡੈਡੀ ਜੀ, ਆ ਗਏ ਬਸ। ਸਤਿ ਸ਼੍ਰੀ ਅਕਾਲ, ਆ ਗਏ ਤੁਸੀਂ?
ਹਾਂਜੀ ਹਾਂਜੀ, ਆ ਗਏ।
ਤੇ ਘਰ ਕਿੱਦਾਂ, ਸਾਰੇ ਠੀਕ ਠਾਕ ਆ?
ਹਾਂ ਠੀਕ ਠਾਕ, ਤੂੰ ਸੁਣਾ, ਠੀਕ ਆ?
ਹਾਂ ਹਾਂ ਠੀਕ ਆ। ਤੇ ਰੋਜ਼ ਨੂੰ ਲੈ ਆਉਣਾ ਹੈਗਾ।
ਰੋਜ਼ ਦੀ ਸਕੂਲੇ ਚਲ ਗਈ ਸੀ ਤੇ ਫਿਰ ਮੈਂ ਮਗਰੋਂ ਮਗਰੋਂ ਮੈਂ ਆਉਣ ਨੂੰ ਆ ਗਿਆ।
ਠੀਕ ਆ, ਚਲੋ ਕੋਈ ਨਹੀਂ, ਬਹੁਤ ਤੁਸੀਂ ਮੈਂ ਲੈ ਕੇ ਆਉਣੀ ਪਾਣੀ।
ਹਾਂ ਲੈ ਆ।
ਲਿਆਓ ਚਾਹ ਪਾਣੀ ਕੋਈ ਬਣਾ ਕੇ ਤੇ।
ਚਲੋ ਬਹੁਤ ਹੀ ਮੈਂ ਚਾਹ ਧਰਨੀ ਆ ਫਿਰ।
ਹਾਂ ਠੀਕ ਆ, ਮੈਂ ਮੰਮੀ ਨੂੰ ਮਿਲਵਾਂ ਡੈਡੀ।
ਮਿਲਿਆ ਮਿਲਿਆ।
ਕਹਿਣਾ ਹੀ ਸੌਖਾ ਵਾ। ਹੁਣ ਬਿਮਾਰ ਤਾਂ ਹੋਈ ਆ, ਹੁਣ ਮੇਰਾ ਲੱਕ ਇੰਨਾ ਦੁਖਦਾ ਵਾ, ਜੀ ਕਰਦਾ ਉੱਠ ਕੇ ਤੇ ਬਵਾਂ ਘੜੀ। ਲੈ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ।
ਹੋਰ ਠੀਕ ਠਾਕ ਹੋ?
ਹਾਂ ਵਧੀਆ, ਹੋਰ ਤੂੰ ਸੁਣਾ, ਮੰਮੀ ਠੀਕ ਆ ਤੇਰੀ?
ਹਾਂਜੀ ਹਾਂਜੀ, ਠੀਕ ਆ। ਤੁਸੀਂ ਸੁਣਾਓ ਕਿੱਦਾਂ ਹੁਣ?
ਕੁਛ ਨਾ ਪੁੱਛ ਪੁੱਤ।
ਹਾਂਜੀ।
ਜਾਨ ਤੇ ਉਹ ਬੜੀ ਔਖੀ, ਘਰਦਿਆਂ ਨੂੰ ਧੱਕੇ ਦੇਈ ਜਾਂਦੀ।
ਉਹ ਚਲੋ ਕੁੱਖ ਨਹੀਂ ਹੋ ਗਿਆ, ਇਹ ਆ ਵੀ ਦਵਾਈ ਚੱਲਣ ਡਈ ਹੋਣੀ ਹਲੇ ਹਨਾ?
ਆਹੋ, ਮੈਂ ਦਵਾਈ ਤਾਂ ਖਾਨੀ ਆ।
ਕੋਈ ਨਹੀਂ, ਦਵਾਈ ਦਵਾਈ ਟਾਈਮ ਨਾਲ ਖਾਓ ਤੇ ਹੋ ਜਾਣਾ ਵਾ ਠੀਕ।
ਚਲੋ ਆਪੇ ਰੱਬ ਹੀ ਆ ਕਰੂਗਾ।
ਆਹੋ, ਨਹੀਂ ਕੋਈ ਗੱਲ ਨਹੀਂ, ਹੋ ਜਾਣਾ ਠੀਕ ਤੇ ਟੈਨਸ਼ਨ ਨਾ ਲਿਆ ਕਰੋ।
ਟੈਨਸ਼ਨ ਕਾਹਦੀ ਲੈਣੀ ਆ, ਕੁੜੀ ਵਿਚਾਰੀ ਆ, ਇਹੋ ਹੀ ਅੰਦਰ ਬਾਹਰ ਲੈ ਜਾਂਦੀ ਆ। ਲੱਤਾਂ ਹੀ ਨਹੀਂ ਤੁਰਦੀਆਂ ਹੈਗੀਆਂ, ਲੱਤਾਂ ਹੀ ਐਉਂ ਜਿੱਦਾਂ ਜੁੜ ਹੀ ਗਈਆਂ ਨੇ।
ਹਾਂਜੀ, ਉਹ ਫਿਰ ਏਦਾਂ ਵਾ ਨਾ, ਬਹਿ ਬਹਿ ਕੇ ਹੋ ਜਾਂਦਾ ਸਰੀਰ ਮਿੱਟੀ। ਤੇ ਤੁਸੀਂ ਬਾਹਰ ਬਿਹਾ ਕਰੋ ਧੁੱਪੇ।
ਮੈਂ ਬਾਹਰ ਵੀ ਹੁਣ ਦਵਾਈਆਂ ਖਾ ਖਾ ਕੇ ਧੁੱਪੇ ਬਹਿਨੀ ਆ ਤੇ ਕਾਹਲੀ ਪੈਂਦੀ ਆ, ਆ ਕੇ ਫਿਰ ਮੈਂ ਅੰਦਰ ਪੈ ਜਾਂਦੀ ਆ।
ਚਲੋ ਕੋਈ ਨਹੀਂ, ਕਰੋ ਫਿਰ ਤੁਸੀਂ ਰੈਸਟ।
ਪਾਣੀ ਧਾਣੀ ਪੀਤਾ ਈ?
ਹਾਂਜੀ ਹਾਂਜੀ, ਪੀਤਾ ਵਾ।
ਚੱਲ ਠੀਕ ਆ।
ਹਾਂ, ਚਾਹ ਡਈ ਆ ਬਣਾਉਣ ਸਰਨ ਤੇ ਕੋਈ ਨਹੀਂ, ਪਾਓ ਤੁਸੀਂ ਲੰਮੇ।
ਉਹਨੂੰ ਆਵਾਜ਼ ਦਿੰਦਾ ਨੂੰ ਸ਼ਦੈਨ ਨੂੰ, ਆਂਦੀ ਵੀ ਆਪਣੇ ਡੈਡੀ ਨੂੰ ਕਹਿ ਕੁਛ ਚਾਹ ਦੇ ਨਾਲ ਹੀ ਲੈ ਆਵੀਂ।
ਉਹ ਕੋਈ ਗੱਲ ਨਹੀਂ, ਠੀਕ ਆ, ਪਾਓ ਲੰਮੇ ਤੁਸੀਂ।
ਸ਼ਰਨ।
ਹਾਂਜੀ ਡੈਡੀ ਜੀ।
ਤੂੰ ਚਾਹ ਬਣਾ ਤੇ ਮੈਂ ਨਾ ਉਸ ਦੁਕਾਨ ਤੋਂ ਕੁਛ ਲੈ ਆਵਾਂ ਚਾਹ ਵਾਸਤੇ।
ਚਲ ਲੈ ਆਓ ਫਿਰ।
ਆ ਗਿਆ ਮੈਂ, ਹੈਂ।
ਹਾਂਜੀ ਹਾਂਜੀ।
ਸਰਨ।
ਹਾਂਜੀ।
ਇੱਧਰ ਆ, ਚਾਹ ਪੀਏ ਘੁੱਟ ਘੁੱਟ ਤੇ ਚੱਲੀਏ, ਕੱਪੜੇ ਪਾ।
ਸਹੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ? ਤੁਸੀਂ ਮੰਮੀ ਦੀ ਹਾਲਤ ਤੇ ਵੇਖੀ ਆ ਨਾ ਹੁਣ।
ਉਹ ਹਾਲਤ ਤੇ ਮੈਂ ਵੇਖੀ ਆ।
ਤੇ ਫਿਰ ਮੈਨੂੰ ਰਹਿਣ ਦੋ ਹਫ਼ਤਾ 10 ਦਿਨ ਇੱਥੇ ਅਜੇ। ਮੈਂ ਤੁਹਾਨੂੰ ਫੋਨ ਤੇ ਵੀ ਦੱਸਿਆ ਸੀਗਾ ਤੇ ਹੁਣ ਤੇ ਤੁਸੀਂ ਆਪਣੀ ਅੱਖੀਂ ਵੇਖ ਲਿਆ ਵਾ, ਮੰਮੀ ਕੰਮ ਕਿੱਦਾਂ ਕਰੂਗੀ, ਉਹਦੇ ਕੋਲ ਹੋਣਾ ਕੁਛ?
ਕੰਮ ਤੇ ਚੱਲ ਮੰਮੀ ਕੋਲ ਨਹੀਂ ਹੋਣਾ, ਮੈਨੂੰ ਪਤਾ ਵਾ। ਹੁਣ ਡੈਡੀ ਵੀ ਨਹੀਂ ਨਾ ਮੰਨਣ ਡੇ। ਜਾਂ ਏਦਾਂ ਕਰੀਏ ਵੀ ਮੰਮੀ ਨੂੰ ਲੈ ਜਾਈਏ ਉੱਥੇ ਹੀ।
ਤੇ ਦੱਸ, ਉੱਥੇ ਮੰਮੀ ਨੂੰ ਜੇ ਖੜਿਆ ਤੇ ਫਿਰ ਮੰਮੀ ਉੱਥੇ ਕਲੇਸ਼ ਨਾ ਕਰੂਗੀ?
ਉਹ ਨਹੀਂ ਕਲੇਸ਼ ਪਾਉਂਦੀ ਮੰਮੀ, ਏਡੀ ਵੀ ਥੋੜੀ ਉਹ ਹੈਗੀ ਆ ਵੀ ਪਤਾ ਨਹੀਂ ਆ ਬਿਮਾਰ ਵਾ, ਘਰ ਗਏ ਨੂੰ ਨਾਲੇ ਕੀ ਕਹਿ ਦੂਗੀ ਉਹ।
ਤੇ ਤੁਹਾਨੂੰ ਪਤਾ ਤੇ ਹੈਗਾ ਮੰਮੀ ਦੇ ਸੁਭਾਅ ਦਾ।
ਉਹ ਨਾਲੇ ਮੇਰੀ ਡੈਡੀ ਨਾਲ ਗੱਲ ਹੋਈ ਆ, ਇੱਥੇ ਹੁਣ ਤੇਰਾ ਸਰਦਾ ਨਹੀਂਗਾ। ਉਹ ਡੈਡੀ ਕਹਿੰਦੇ ਸੀ ਕੋਈ ਗੱਲ ਨਹੀਂ ਜੇ ਆ ਜਾਣਗੇ ਤੇ। ਤੇ ਬਾਕੀ ਗੱਲ ਪਤਾ ਕੀ ਆ, ਤੂੰ ਉੱਥੇ ਹੋਵੇਂਗੀ ਤੇ ਨਾਲੇ ਕੰਮ ਤੋਂ ਇੱਕ ਜਿਹੜਾ ਉਹਨਾਂ ਦਾ ਕਲੇਸ਼ ਪਿਆ, ਆਪਣਾ ਕੰਮ ਕਰੇਂਗੀ ਤੇ ਨਾਲੇ ਕੁੜੀ ਨੂੰ ਭੇਜਿਆ ਕਰੇਂਗੀ ਸਕੂਲੇ ਟਾਈਮ ਦੇ ਨਾਲ ਤੇ ਨਾਲੇ ਮੰਮੀ ਨੂੰ ਵੀ ਵੇਖਦੀ ਰਵੇਂਗੀ ਉੱਥੇ, ਹਨਾ?
ਚਲੋ ਵੇਖ ਲਓ ਫਿਰ ਤੁਸੀਂ।
ਚੱਲ ਕੋਈ ਨਹੀਂ, ਮੇਰੀ ਗੱਲ ਸੁਣ, ਡੈਡੀ ਆਉਂਦੇ ਆ ਨਾ ਤੇ ਪਹਿਲੇ ਡੈਡੀ ਨੂੰ ਮਨਾਈਏ। ਤੇ ਡੈਡੀ ਦੀ ਰੋਟੀ ਦਾ ਕਿੱਦਾਂ ਫਿਰ?
ਉਹ ਤੇ ਕੋਈ ਗੱਲ ਨਹੀਂ, ਉਹਦੇ ਚਾਚੇ ਹੁਣਾਂ ਵੱਲੋਂ ਖਾ ਲੈਣੀ ਡੈਡੀ ਨੇ ਰੋਟੀ ਤੇ।
ਬਸ ਠੀਕ ਆ, ਪੱਕਾ ਨਾ?
ਹਾਂ ਹਾਂ, ਉਹ ਤੇ ਖਾ ਲੈਣੀ, ਉੱਥੋਂ ਉਹਨਾਂ ਨੇ ਦੇ ਦੇਣੀ ਆ।
ਆ ਤੇ ਫਿਰ ਕੋਈ ਨਹੀਂ, ਫਿਰ ਲੈ ਕੇ ਚੱਲਦੇ ਆ ਮੰਮੀ ਨੂੰ। ਜਦੋਂ ਠੀਕ ਹੋਣਗੇ ਤੇ ਫਿਰ ਆਪੇ ਆ ਜਾਣਗੇ, ਹੋਰ ਕੀ ਆ।
ਵੇਖ ਲਓ ਡੈਡੀ ਨਾਲ ਸਲਾਹ ਕਰਕੇ, ਮੈਂ ਤੇ ਕੱਲ ਕਿਹਾ ਸੀ ਤੇ ਡੈਡੀ ਨਹੀਂ ਮੰਨਦੇ ਹੈਗੇ।
ਡੈਡੀ ਤੇ ਨਹੀਂ ਮੰਨਦੇ, ਡੈਡੀ ਨੂੰ ਮਨਾਉਣਾ ਪੈਣਾ ਨਾ ਹੁਣ, ਕਿਉਂਕਿ ਇੱਥੇ ਰਹਿਣਾ ਹੁਣ ਤੇਰਾ ਸਰਦਾ ਨਹੀਂਗਾ ਤੇ ਮੰਮੀ ਲਾਗੇ ਵੀ ਕੋਈ ਨਾ ਕੋਈ ਬੰਦਾ ਇੱਕ ਚਾਹੀਦਾ ਹੀ ਆ ਜ਼ਰੂਰ। ਡੈਡੀ ਨੇ ਬਾਹਰ ਅੰਦਰ ਵੀ ਜਾਣਾ ਹੁੰਦਾ ਵਾ ਤੇ ਤਾਂ ਕਰਕੇ ਮੈਂ ਤੇ ਕਹਿਣਾ ਮੰਮੀ ਨੂੰ ਉੱਥੇ ਲੈ ਜਾਂਦੇ ਆ, ਜਦੋਂ ਠੀਕ ਹੋਣਗੇ ਉਦੋਂ ਆ ਜਾਣਗੇ।
ਚੱਲ ਕੋਈ ਨਹੀਂ, ਆ ਜਾਂਦੇ ਆ ਡੈਡੀ ਤੇ ਫਿਰ ਪੁੱਛ ਲਓ ਕੀ ਆਂਦੇ ਆ।
ਆਹੋ, ਕੋਈ ਨਹੀਂ, ਤੂੰ ਲਿਆ ਚਾਹ।
ਠੀਕ ਆ, ਠੀਕ ਆ ਪੁੱਤ, ਚੱਲ ਛੇਤੀ ਆ ਜਾਈਂ ਫਿਰ, ਹੈਂ, ਤਿਆਰ ਹੀ ਆ ਸਾਰੇ। ਚੰਗਾ।
ਡੈਡੀ, ਹੋਈ ਗੱਲ ਗੱਡੀ ਵਾਲੇ ਨਾਲ?
ਆਹੋ, ਉਹਦੇ ਨਾਲ ਡਿਆ ਗੱਲ ਕਰਨ।
ਕੀ ਕਹਿੰਦੇ ਆ?
ਤੇ ਉਹ ਕਹਿੰਦਾ ਬਸ ਮੈਂ ਆ ਗਿਆ 10-15 ਮਿੰਟ 'ਚ।
ਚਲੋ ਠੀਕ ਆ।
ਮੈਂ ਕਿਹਾ ਉਹ ਤਿਆਰ ਹੀ ਬੈਠੇ ਆ ਘਰ ਤੇ ਤੂੰ ਆ ਜਾ, ਤੇ ਇਹਨਾਂ ਨੂੰ ਮੈਂ ਕਿਹਾ ਉੱਥੇ ਛੱਡ ਆ।
ਚਲੋ ਠੀਕ ਆ, ਤੇ ਮੇਰੀ ਗੱਲ ਸੁਣੋ, ਬਾਕੀ ਤੁਸੀਂ ਟੈਨਸ਼ਨ ਨਾ ਲਿਓ, ਉਹ ਵੀ ਤੁਹਾਡਾ ਆਪਣਾ ਹੀ ਘਰ ਵਾ।
ਚਲੋ ਟੈਨਸ਼ਨ ਹੁਣ ਕਾਹਦੀ ਆ, ਜਦੋਂ ਤੂੰ ਜਿੱਦ ਕਰਦਾ ਵੀ ਮੈਂ ਖੜਨਾ ਹੀ ਖੜਨਾ ਵਾ, ਤੇ ਫਿਰ ਮੈਂ ਕੀ ਕਹਿ ਸਕਦਾ।
ਦੱਸਾਂ ਗੱਲ ਕੀ ਆ, ਹੁਣ ਇੱਥੇ ਤੁਹਾਨੂੰ ਕਿਤੇ ਨਾ ਕਿਤੇ ਜਾਣਾ ਪੈਣਾ ਵਾ।
ਉਹ ਤੇ ਹੈ ਹੀ ਆ।
ਤੁਹਾਡਾ ਦਿਮਾਗ ਜਿਹੜਾ ਰਹਿਣਾ ਵਾ ਘਰ।
ਚੱਲ ਕੋਈ ਨਹੀਂ, ਫਿਰ ਮੈਂ ਮਾਰੂੰਗਾ ਉਹਦਾ ਗੇੜਾ ਕਿਸੇ ਵੇਲੇ, ਤੇ ਮੋਟਰਸਾਈਕਲ ਫਿਰ ਰਹਿਣ ਦੇ ਤੂੰ ਇੱਥੇ।
ਆ ਮੋਟਰਸਾਈਕਲ ਤੁਸੀਂ ਲੈ ਆਇਓ।
ਤੇ ਨਾਲੇ ਮੈਂ ਉਹਦਾ ਪਤਾ ਪੁਤਾ ਲੈ ਆਊਂਗਾ ਕਿਸੇ ਵੇਲੇ, ਤੇ ਨਾਲੇ ਮੋਟਰਸਾਈਕਲ ਛੱਡ ਆਊਂਗਾ।
ਹਾਂਜੀ। ਹਾਂਜੀ, ਹਾਂਜੀ।
ਹੈਂ?
ਹਾਂਜੀ।
ਚੱਲ ਕਰ ਲਾ ਉਹਨਾਂ ਨਾਲ ਗੱਲ ਜਾ ਕੇ ਵੀ ਜੇ ਕੋਈ ਚੀਜ਼ ਚਾਜ਼ ਨਾਲ ਲੈਣੀ ਆ ਤੇ ਆਪਣੀ ਕਰ ਲਓ ਤਿਆਰ, ਉਹ ਤੇ ਬਸ ਪਹੁੰਚਣ ਵਾਲਾ ਵਾ।
ਆਹੋ, ਨਹੀਂ ਕੀਤੀ, ਤਿਆਰੀ ਕੀਤੀ ਆ ਸਰ ਨੇ ਤੇ।
ਸ਼ਰਨ, ਤੂੰ ਆਪਣੇ ਕੱਪੜੇ ਪਾ ਲਏ ਸਾਰੇ?
ਹਾਂ ਮੰਮੀ, ਮੈਂ ਆਪਣੇ ਪਾ ਲਿਆ, ਤੁਸੀਂ ਦੱਸ ਦਿਓ, ਤੁਸੀਂ ਤੇ ਨਹੀਂ ਹੋਰ ਕੋਈ ਚੀਜ਼ ਪਾਉਣੀ?
ਬਥੇਰੇ, ਮੈਂ ਬਹੁਤੇ ਉੱਥੇ ਕੀ ਕਰਨੇ ਆ। ਏਦਾਂ ਕਰ ਹਾਂ, ਜਾ ਮੇਰਾ ਸਿਰ ਨਹੀਂ ਵਗਿਆ ਹੈਗਾ ਤੇ ਜਾ ਕੰਘੀ ਲਿਆ ਮੇਰੀ ਧੀ।
ਮੈਂ ਲੈ ਕੇ ਆਉਣੀ ਕੰਘੀ।
ਸਿਰ ਵਾਹ ਲਾਂ ਮਾੜਾ ਜਿਹਾ। ਆਏ।
ਚਲੋ।
ਹੋ ਗਈ ਆ ਤਿਆਰ?
ਮੰਮੀ, ਮੈਂ ਤੇ ਰੈਡੀ ਆ, ਤੁਸੀਂ ਹੋ ਗਏ ਹੋ?
ਹੋਰ, ਮੈਂ ਤਾਂ ਸਵੇਰ ਦਾ ਸੂਟ ਪਾ ਲਿਆ ਸੀਗਾ, ਮੈਨੂੰ ਪਤਾ ਸੀ ਨਾ।
ਪਾ ਕੇ ਜਾਣਾ ਤੁਸੀਂ?
ਤੇ ਲੈ ਹੋਰ, ਕਿੱਡਾ ਸੋਹਣਾ ਸੂਟ ਆ ਮੇਰਾ, ਹੈਂ? ਮੈਂ ਤਾਂ ਸਵੇਰ ਦੀ ਤਿਆਰ ਹੋਈ ਫਿਰਨ ਡਈ ਆਂ, ਆਪਣੀ ਧੀ ਨੂੰ ਅੱਜ ਸੂਟ ਲੈ ਕੇ ਦੇਣੇ ਸੋਹਣੇ ਸੋਹਣੇ, ਤੇ ਨਾਲੇ ਚੱਲ ਮੈਂ ਤੇਰੀ ਦਵਾਈ ਵੀ ਲਵਾਂ।
ਨਹੀਂ ਮੰਮੀ, ਹੁਣ ਨਾ ਮੈਨੂੰ ਫਰਕ ਵਾ ਅੱਗੇ ਨਾਲੋਂ, ਦਵਾਈ ਰਹਿਣ ਦਾਂਗੇ। ਏਦਾਂ ਕਰਾਂਗੇ, ਆਪਾਂ ਫਿਲਮ ਫੁਲਮ ਵੇਖਾਂਗੇ ਉੱਥੇ ਜਾ ਕੇ।
ਵੇਖਾਂ, ਝੱਲੀ ਨਾ ਹੋਏ ਤੇ ਕਿਸੇ ਥਾਂ ਦੀ ਫਿਲਮ ਵੇਖਾਂਗੇ। ਪੀੜ ਤੇਰੇ ਹੋਣ ਡਈ ਤੇ ਏਡੀ ਛੇਤੀ ਤੇਰੀ ਪੀੜ ਠੀਕ ਹੋ ਗਈ ਆ।
ਤੇ ਮੰਮੀ, ਹੁਣ ਤੁਸੀਂ ਮੂਵ ਲਾਈ, ਉਹਦੇ ਨਾਲ ਫਰਕ ਪੈ ਗਿਆ ਵਾ।
ਚੱਲ ਚੰਗਾ, ਸ਼ੁਕਰ ਆ ਫਰਕ ਪੈ ਗਿਆ ਵਾ। ਹੁਣ ਇਹ ਨਾ ਹੋਵੇ ਸਹੁਰੇ ਜਾ ਕੇ ਤੇਰੇ ਫੇਰ ਪੀੜ ਛਿੜ ਪਏ।
ਨਹੀਂ ਛਿੜਦੀ ਮੰਮੀ, ਉਹ ਆਰਾਮ ਆ ਉਹਦੇ ਨਾਲ।
ਤੇ ਆਹ ਜਿਹੜੀ ਫਿਲਮ ਫੁਲਮ ਵਾਲੀ ਗੱਲ ਕਰਨ ਡਈ ਆ ਨਾ, ਇਹ ਝੂਠੀ ਆ, ਮੈਨੂੰ ਨੀ ਫਿਲਮਾਂ ਫੁਲਮਾਂ ਚੰਗੀਆਂ ਲੱਗਦੀਆਂ।
ਤੇ ਮੰਮੀ, ਫਿਰ ਕੀ ਹੋਇਆ? ਤੁਹਾਡੇ ਨਾਲ ਹੀ ਮੈਂ ਜਾਣਾ, ਮੈਂ ਹੋਰ ਕਿਹਦੇ ਨਾਲ ਜਾਣਾ ਵੇਖਣ?
ਹੁਣ ਨਹੀਂ ਜਾਣਾ। ਪਿੰਦਰ ਦਾ ਲੈਪਟਾਪ ਹੈ ਨਾ ਘਰ, ਉੱਤੇ ਫਿਲਮ ਲਾ ਕੇ ਵੇਖ ਲਈ ਆਣ ਕੇ ਰਾਤ। ਤੇ ਆਪਾਂ ਚੱਲੀਏ ਤੇ ਸੋਹਣੇ ਸੋਹਣੇ ਸੂਟ ਲੈ ਕੇ ਆਈਏ। ਜਿੱਦਾਂ ਦਾ ਸੂਟ ਕਹੂ ਨਾ ਮੇਰੀ ਧੀ, ਮੈਂ ਉਦਾਂ ਦਾ ਲੈ ਕੇ ਦੇਣਾ ਅੱਜ ਤੈਨੂੰ।
ਚੱਲ ਠੀਕ ਆ ਮੰਮੀ।
ਆਹੋ।
ਜਿੱਦਾਂ ਤੁਹਾਨੂੰ ਲੱਗੇ।
ਆਹੋ, ਤੇ ਆਹ ਸੂਟ ਬੜਾ ਸੋਹਣਾ, ਤੇਰੀ ਸੱਸ ਨੇ ਬਣਾ ਕੇ ਦਿੱਤਾ ਸੀ?
ਆਹੋ ਮੰਮੀ, ਉਹਨਾਂ ਨੇ ਬਣਾਇਆ ਸੀ, ਉਧਰ ਦਾ ਹੀ ਹੈ। ਤੇ ਮੰਮੀ, ਉਹਨੂੰ ਦੱਸ ਦੇਣਾ ਸੀ ਮਹਾਰਾਣੀ ਨੂੰ ਕਿ ਅਸੀਂ ਚੱਲੇ ਆਂ, ਪਿੱਛੋਂ ਕੰਮ ਕੁਮ ਕਰ ਲੇਗੀ।
ਮੇਰੀ ਦੱਸਦੀ ਜੁੱਤੀ, ਮੈਂ ਤੇ ਕਦੀ ਵੀ ਨੀ ਕਵਾਉਂਦੀ ਉਹਨੂੰ, ਐਡੀ ਲੰਮੀ ਜ਼ਬਾਨ ਵਾ, ਪਤਾ ਕਿੰਨਾ ਘੁਲਦੀ ਆ। ਇਹਨੂੰ ਤਾਂ ਕੂਣ ਦੀ ਅਕਲ ਭੁੱਲ ਗਈ ਆ, ਇਹਨੂੰ ਕਵਾਉਣਾ ਤਾਂ 95 ਦਾ ਘਾਟਾ ਵਾ। ਮੈਂ ਨੀ ਬੁਲਾਉਂਦੀ ਬਲਾ ਨੂੰ, ਪਈ ਰਹਿਣ ਦੇ ਜਿੱਥੇ ਪਈ ਆ ਸਗਾਤ, ਨਾ ਮੈਂ ਦੱਸ ਕੇ ਜਾਣਾ ਵੀ ਕਿੱਥੇ ਚੱਲੀ ਆਂ ਤੇ ਕਿੱਥੇ ਨਹੀਂ।
ਮੈਂ ਆਪੇ ਕੰਮ ਕਰ ਲੂਗੀ ਮਗਰੋਂ, ਤਾਂ ਮੈਂ ਕਹਿਣ ਡਈ ਆ।
ਦਫਾ ਕਰ, ਇਹੋ ਜਿਹਾ ਕੰਮ ਕਰਾਉਣ ਖਣੋਂ ਕਿੱਥੇ ਉੜਿਆ, ਠੀਕ ਆ ਨਾ? ਆ ਜਾਣਾ ਸ਼ਰਨ ਨੇ ਅੱਜ, ਆਪੇ ਕਰ ਲੈਣਾ ਉਹਨੇ ਆਣ ਕੇ ਸਾਰਾ। ਤੂੰ ਨਾ ਫਿਕਰ ਕਰ, ਤੂੰ ਜਾਣ ਦੀ ਤਿਆਰੀ ਕਰ, ਚੱਲੀਏ ਟਾਈਮ ਦੇ ਨਾਲ ਤੇ ਟਾਈਮ ਨਾਲ ਮੁੜ ਕੇ ਘਰ ਵਾਪਸ ਆਈਏ।
ਚਲੋ ਮੰਮੀ, ਮੈਂ ਤੇ ਤਿਆਰ ਵਾਂ ਬਸ।
ਠੀਕ ਵਾ ਨਾ? ਹਾਂ। ਤੇ ਕਿੰਨੇ ਸੂਟ ਲੈਣੇ ਆ?
ਜਿੰਨੇ ਤੁਸੀਂ ਲੈ ਦੋਗੇ। ਮੈਂ ਤੁਹਾਨੂੰ ਸਵੇਰੇ ਵੀ ਕਿਹਾ ਸੀ, ਸੋਹਣੇ ਸੋਹਣੇ ਲੈ ਦਿਓ, ਜੋ ਮਰਜ਼ੀ ਲੈ ਦਿਓ।
ਚੱਲ ਏਦਾਂ ਕਰੀਂ, ਦੋ ਆਪਣੇ ਲੈ ਲਈਂ ਤੇ ਇੱਕ ਪ੍ਰਾਹੁਣੇ ਦਾ ਲੈ ਲਈਂ ਨਾਲ।
ਠੀਕ ਆ ਮੰਮੀ।
ਠੀਕ ਵਾ ਨਾ?
ਹਾਂ।
ਉਹਨੂੰ ਵੀ ਲੈ ਕੇ ਦੇਣਾ ਵਿਚਾਰੇ ਨੂੰ।
ਤੇ ਸੱਸ ਮੇਰੀ ਨੂੰ ਨਹੀਂ ਦੇਣਾ?
ਆ ਦਫਾ ਕਰ ਪਰੇ, ਸੱਸ ਨੂੰ ਹੁਣ ਘੜੀ ਘੜੀ ਦੇਈ ਜਾਣੇ ਆ, ਬਥੇਰੇ ਦੇ ਲਏ ਆ।
ਤੇ ਮੰਮੀ ਫੇਰ ਕਹੂਗੀ।
ਨਹੀਂ, ਹਰ ਫੇਰੇ ਹੁਣ ਸੱਸ ਸੁੱਖੀ ਆ ਵੀ ਹਰ ਫੇਰੇ ਸੱਸ ਦੇ ਦੇਣੇ ਆ? ਦੇ ਤੇ ਆ।
ਠੀਕ ਆ ਨਾ?
ਵੇਖ ਲਿਓ ਫਿਰ ਮੰਮੀ।
ਤੁਹਾਡੇ ਦੋਵਾਂ ਜੀਆਂ ਦੇ ਕੱਪੜੇ ਬਣਾਉਣੇ ਤੇ ਬਣਾਉਣੇ ਸੋਹਣੇ ਆ। ਉਹਨੇ ਹੁਣ ਲੈਣ ਆਉਣਾ, ਤੈਨੂੰ ਉਹਦਾ ਨਹੀਂ ਬਣਦਾ। ਠੀਕ ਵਾ ਨਾ?
ਚੱਲ ਵੇਖ ਲਓ ਫਿਰ ਤੁਹਾਡੀ ਮਰਜ਼ੀ।
ਸੱਸ ਹੁਣ ਗਈ ਹੈ, ਸੱਸ ਦੇ ਸੂਟ ਘੜੀ ਘੜੀ ਸੱਸ ਦੇ ਸੂਟ। ਚੱਲ ਕੋਈ ਨਹੀਂ, ਰੱਬ ਕੋਈ ਵਧੀਆ ਟਾਈਮ ਲਿਆਊਗਾ, ਫਿਰ ਦਵਾਂਗੇ ਸੱਸ ਨੂੰ ਸੂਟ।
ਚਲੋ ਠੀਕ ਆ।
ਆਹੋ, ਚੱਲੀਏ ਫਿਰ?
ਚਲੋ ਫਿਰ।
ਚੱਲ ਮੈਂ ਪਰਸ ਲੈ ਲਾਂ ਆਪਣਾ।